ਪੰਜਾਬ ਪਰਤੇ ਕਿਸਾਨ ਚੁੱਥੇ ਬੰਦੀਆਂ ਦੇ ਵੱਲੋਂ ਵਕ ਵਕ ਥਾਮਾਂ ਦੇ ਉੱਤੇ 2 ਘੰਟੇ ਦਾ ਰੇਲ ਰੋਕੋ ਆंदोलਨ ਕੀਤਾ ਗਿਆ ਇਹ ਵਿਰੋਧ ਪ੍ਰਦਰਸ਼ਨ ਬਿਜਲੀ ਸੋਧ ਬਿੱਲ 2025 ਦੇ ਖਰੜੇ ਨੂੰ ਰੱਦ ਕਰਨ ਪ੍ਰੀਪੇਡ ਮੀਟਰਾਂ ਨੂੰ ਮਿਆਰੀ ਮੀਟਰਾਂ ਦੇ ਨਾਲ ਬਦਲਨ ਸਰਕਾਰ ਵੱਲੋਂ ਜੰਤਕ ਜਾਇਦਾਦੀ ਜ਼ਬਰਦਸਤ ਵਿਕਰੀ ਅਤੇ ਹੋਰ ਮੁੱਦਿਆਂ ਦੀ ਮੰਗ ਦੇ ਲਈ ਕੀਤਾ ਗਿਆ ਇਸ ਮੌਕੇ ਬੋਲਦਿਆਂ ਉਹਨਾਂ ਕਿਹਾ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਦੋਂ ਤੱਕ ਇਹ ਸੰਘਰਸ਼ ਚੱਲ ਹੀ ਰਹੇਗਾ ਮੈਂ ਨਾਰਿੰਜੀ ਸਿੰਘ ਜੋਸ਼ੀ ਹਿੰਦਰੀ ਦਾ ਮੈਂ ਜੌਨ ਸਕੱਤਰ ਜੋ ਅੱਜ ਸਾਡੇ ਜਥੇਬੰਦੀਆਂ ਨੇ ਐਲਾਨ ਕੀਤਾ ਸੀਗਾ 2 ਘੰਟੇ ਦੇ ਧਰਨੇ ਵਾਸਤੇ ਇਹ ਤਾਂ ਨਾ ਸੀਗਾ ਉਹ 2025 ਸੋਧ ਬਿਜਲੀ ਬਿਜਲੀ ਦਾ ਬਿੱਲ ਜੋ ਇਹਨਾਂ ਨੇ ਪਾਸ ਕੀਤਾ ਆ ਉਹ 2020 ਚ ਜੋ ਧਰਨਾ ਲੱਗਾ ਸੀਗਾ ਦਿੱਲੀ ਵਿੱਚ ਕੋਈ ਇਹ ਚੋਟਾਂ ਸਰਕਾਰਾਂ ਮੰਨੀਆਂ ਸੀ ਵੀ ਆਈਏ ਵਾਪਸ ਕਰਦਣਿਆ ਪਰ ਸਰਕਾਰਾਂ ਧੋਖਾ ਕੀਤਾ ਧੋਖਾ ਕਰਨ ਤੋਂ ਬਾਅਦ ਇਹਨਾਂ ਨੇ 2025 ਚ ਫੇਰ ਉਹ ਬਿੱਲ ਲਿਆ ਕੇ ਸਾਡੀ ਇੱਕ ਦੇ ਵਕਤ ਦਾ ਵਾ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆਂ ਕਿ ਆਈਏ ਬਿੱਲ ਪਾਸ ਨਹੀਂ ਹੋਣ ਦੇਵਾਂਗੇ ਉਹ ਨਾ ਹੀ ਆਈਏ ਪ੍ਰਾਈਵੇਟ ਘਰਾਂ ਆ ਤੇ ਬਿਜਲੀ ਇਹ ਬਿਜਲੀ ਜਾਣ ਦੇਵਾਂਗੇ ਤੇ ਨਾ ਹੀ ਪੰਜਾਬ ਦੇ ਵਿੱਚ ਪਿੰਡਾਂ ਵਿੱਚ ਚਿਪਾ ਮੀਟਰ ਲਗਣ ਦੇਵਾਂਗੇ ਕਿਉਂਕਿ ਸਰਕਾਰ ਪੰਜਾਬ ਨਾਲ ਮਿਹ ਧੱਕਾ ਕਰਦੀ ਆਈ ਹੈ ਅੱਜ ਧੱਕਾ ਸਹਿ ਨਹੀਂ ਕਰਾਂਗੇ ਆਪਣੇ ਸੰਭੂ ਬਾਡਰ ਦਾ ਹੀ ਹਿਸਾਬ ਲਾਵਾਂਗੇ ਤੇ ਬਾਕੀ ਆਉਣ ਅੰਦੋਲਨ ਵੱਡੇ ਵੀ ਲਾਂਗੇ ਜੇ ਸਾਡਾ ਇਹ ਬਿੱਲ ਵਾਸ਼ ਨਾ ਲਿਆ ਤੇ ਆਈਏ ਵੱਡੇ ਅੰਦੋਲਨਾਂ ਦੀ ਜਥੇਬੰਦੀ ਐਲਾਨ ਕਰਨਗੇ ਅੱਜ ਤੇ ਉਹਦੇ ਸਾਨਾ ਵੀ ਚੱਲਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜੇ ਸੰਜੇnder ਸਿੰਘ ਹੋ ਤਾਂ ਕਸਾਰ ਮਦੂਸਿਆ ਚਮਿੰਡਾ ਜ਼ਿਲ੍ਹਾ ਹੁਣ ਇਹ ਜੋ ਅੱਜ ਦਾ ਧਰਨਾ ਹੈ ਇਹ ਜੋ 2025 ਸੋਧ ਬਿੱਲ ਸਰਕਾਰ ਲੈ ਕੇ ਆ ਰਹੀ ਆ ਉਹਦੇ ਵਿਰੋਧ ਚਾ ਜੋ ਕਾਰਪੋਰੇਟ ਘਰਾਣੇ ਦੇ ਹੱਥ ਚ ਬਿਜਲੀ ਨੂੰ ਇਹ ਵੇਚ ਰਹੇ ਆ ਬਿਲਕੁਲ ਨਹੀਂ ਇਦਾਂ ਹੋਣ ਦਿਆਗੇ ਅਸੀਂ ਸਖਤ ਵਿਰੋਧ ਕਰਦੇ ਆ ਸਰਕਾਰ ਨੂੰ ਕਿ ਜਿਹੜੇ ਪ੍ਰੀਪੇਡ ਮੀਟਰ ਹੈ ਇਹ ਪਿੰਡਾਂ ਦੇ ਵਿੱਚ ਨਾ ਲੱਗੇ ਜਾਣ ਇਹਨਾਂ ਨੂੰ ਵਾਪਸ ਲਿਆ ਜਾਣ ਜਿਹੜੇ ਪਹਿਲੇ ਮਿਟੇ ਸੀ ਉਹ ਹੀ ਲਾਏ ਜਾਣ ਕਿਉਂ ਇਹਦੀ ਪਰਭਾਈ ਮਜ਼ਦੂਰ ਕਿਸਾਨ ਨਹੀਂ ਕਰ ਸਕਦਾ ਉਹਦੇ ਵਿੱਚ ਉਹਦੇ ਵਿਰੋਧ ਵਿੱਚ ਸੰਕੇਤ 2 ਘੰਟੇ ਦਾ ਧਰਨਾ ਸੀ ਉਹ ਵੀ ਭਗਵੰਤ ਮਾਨ ਸਰਕਾਰ ਨੇ ਘਰਾਂ ਤੋਂ ਕਿਸਾਨਾਂ ਨੂੰ ਚੁੱਕਿਆ ਗਿਆ ਕਿਸਾਨਾਂ ਦੇ ਘਰਾਂ ਦੇ ਸਾਪੇ ਮਾਰੇ ਗਏ ਫਿਰ ਵੀ ਸਰਕਾਰ ਦੇ ਜ਼ੋਰ ਲਾਉਣ ਦੇ ਬਾਵਜੂਦ ਵੀ ਅੱਜ ਗਰਦਾਸਪੁਰ ਪਿੰਡ ਸੋਲ ਫਾੜਕ ਦੇ ਧਰਨਾ ਲੱਗ ਗਿਆ ਹੀ ਆ ਮਜਬੂਤ ਤਾਂ ਨਾ ਲੱਗਾ ਆਪਾਂ ਦੱਸਣਾ ਚਾਹੁੰਦੇ ਆ ਭਗਵੰਤ ਮਾਨ ਨੂੰ ਕਿ ਬਹੁਤ ਵਾਰ ਕਰਕੇ ਦੇਖਿਆ ਜੀ ਲੇਕਿਨ ਪਿੰਡਾਂ ਦੇ ਵਿੱਚ ਚੇਪ ਵਾਲਾ ਮੀਟਰ ਨਹੀਂ ਲੱਗੰਦੇ ਨੇ 8 9 10 ਤਰੀ ਨੂੰ ਲਾ ਕੇ ਪੂਰੇ ਦਫ਼ਤਰਾਂ ਦੇ ਵਿੱਚ ਜਮਾ ਕਰਾਵਾਂਗੇ ਗਾਹ ਵਾਸਤੇ ਭਗਵੰਤ ਮਾਨ ਸਰਕਾਰ ਸਾਡੇ ਸੰਭੂ ਮੋਰਚੇ ਤੋਂ ਸਮਾਨ ਜਿਹੜਾ ਚੋਰੀ ਕੀਤਾ 3 ਕਰੋੜ 77 ਲੱਖ ਦਾ ਉਹਦਾ ਵੀ ਹਿਸਾਬ ਲੈਣਾ ਹੈ ਚੜ੍ਹਦੀ ਕਲਾ ਦੇ ਵਿੱਚ ਮੋਰਚਾ ਲੱਗ ਗਿਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ